ਲੈ ਚਾਹ ਪੀ ਜਾ ਘੁੱਟ।
ਉਹ ਮਾਤਾ, ਮੈਂ ਲੇਟ ਆ।
ਲੇਟ ਤਾਂ ਹੈਗਾ, ਚਾਹ ਪੀ ਜਾ ਘੁੱਟ ਜਾਂਦਾ ਜਾਂਦਾ।
ਓਹੋ, ਤੂੰ ਵੀ ਨਾ ਬਸ। ਕਿਹਨੇ ਬਣਾਈ ਆ ਚਾਹ?
ਮੈਂ ਬਣਾ ਕੇ ਲਿਆਈ ਐ।
ਤੇ ਜੇ ਤੈਨੂੰ ਚੰਗਾ ਭਲਾ ਪਤਾ ਭਾਬੀ ਚਾਹ ਬਣਾਉਂਦੀ ਆ, ਇਹੋ ਜੀ ਤੋਂ ਕੀ ਮੈਂ ਸੜੀ ਚਾਹ ਬਣਾ ਲਿਆਂਦੀ ਹੈਗੀ।
ਵੇ ਅੱਜ ਮੇਰੀ ਚਾਹ ਤੈਨੂੰ ਸੜੀ ਲੱਗਣ ਲੱਗ ਗਈ? ਇੰਨਾ ਚਿਰ ਹੋ ਗਿਆ ਤੈਨੂੰ ਪੀਂਦੇ ਨੂੰ।
ਇੰਨਾ ਚਿਰ ਕੀ ਹੋ ਗਿਆ? ਜਮਾ ਕਾਲੀ ਕਲੂਟੀ ਭੁਰਾ ਦੁੱਧ ਦਾ ਪਾ ਲੈਂਦੀ ਉਹਦੇ ਵਿੱਚ। ਜੇ ਤੈਨੂੰ ਪਤਾ ਭਾਬੀ ਇੰਨੀ ਸਵਾਦ ਚਾਹ ਬਣਾਉਂਦੀ ਹੈ, ਤੈਨੂੰ ਕੀ ਲੋੜ ਆ ਬਣਾਉਣ ਦੀ? ਤਾਂ ਹੀ ਤਾਂ ਮੈਂ ਪੀ ਕੇ ਨਹੀਂ ਚੱਲਿਆ ਸੀਗਾ।
ਆ ਚੱਕ, ਭਾਬੀ ਦੇ ਪੀ ਲਿਆ ਕਰੋ, ਮੈਂ ਨਹੀਂ ਪੀਂਦੀ ਕਿਤੇ ਗਾਂਹ ਤੋਂ।
ਜਾਨਾ ਮੈਂ ਵੀ ਬਸ।
ਆ ਛੋਕਰਾ ਜਾ ਚਾਹ ਵੀ ਨਹੀਂ ਪੀ ਕੇ ਗਿਆਗਾ, ਪਤਾ ਨਹੀਂ ਕਿਹੜੀ ਮਾਂ ਉੱਥੇ ਹੁਣ ਚਾਹ ਕਰਕੇ ਦੇਊਗੀ। ਆ ਫੜ ਚੁਲਸਲਾ ਰੋਟੀਆਂ, ਫੜ ਖਾ ਲਾ।
ਤੂੰ ਕਿਵੇਂ ਅੱਜ ਮੱਚੀ ਸੜੀ ਪਈ ਆ?
ਮੈਂ ਤਾਂ ਜਿੰਨਾ ਸਿਆਪਾ ਤੁਹਾਡਾ ਕਰ ਲੈਣਾ ਉਨਾ ਹੀ ਥੋੜਾ ਹੈ।
ਤੇ ਸਿਆਪਾ ਕਰ- ਕਰਨ ਨੂੰ ਤੂੰ ਸਿਆਪਾ ਭੈਦਾ ਸਿਆਪਾ ਹੀ ਕਰਨਾ ਤੂੰ, ਹੋਰ ਕੀ ਕਰਨਾ? ਆ ਮੱਚੀਆਂ ਸੜੀਆਂ ਜਿਹੀਆਂ ਰੋਟੀਆਂ ਕਿਉਂ ਲਾਈਆਂ?
ਮੈਂ ਪਕਾਈਆਂ।
ਤੇ ਤੂੰ ਯਾਰ ਨੂੰਹ ਨੇ ਨੂੰਹ ਨੂੰ ਲਾਇਆ ਕਰ ਖਾਂ ਰੋਟੀਆਂ ਲਾਉਣ, ਤੂੰ ਉਹਦੇ ਵਿੱਚ ਕਾਹਤੋਂ ਅੜਦੀ ਹੁੰਦੀ ਆ? ਆ ਵੇਖ ਕਿੱਡੇ ਕਿੱਡੇ ਮਨ ਆ, ਆ ਕੰਨੀਆਂ ਵੇਖ ਕਿੱਡੀਆਂ ਕਿੱਡੀਆਂ ਮੋਟੀਆਂ ਆ, ਸਾਰੀਆਂ ਕਾਲੀਆਂ ਪੀਲੀਆਂ, ਆ ਸੜੀਆਂ ਰੋਟੀਆਂ ਲਾਈਆਂ ਤੂੰ।
ਤੇ ਅੱਜ ਤੈਨੂੰ ਮੇਰੀਆਂ ਰੋਟੀਆਂ ਸੜੀਆਂ ਲੱਗਣ ਲੱਗ ਗਈਆਂ, ਮੱਚੀਆਂ ਸੜੀਆਂ ਲੱਗਣ ਲੱਗ ਗਈਆਂ? ਪੈਂਤੀ ਸਾਲ ਹੋ ਗਏ ਤੈਨੂੰ ਰੋਟੀ ਖਾਂਦੇ ਨੂੰ ਪੱਕੀ ਪਕਾਈ ਹੈ, ਅੱਜ ਨੂੰਹ ਆ ਗਈ ਤੇ ਤੈਨੂੰ ਮੇਰੀਆਂ ਰੋਟੀਆਂ ਵੀ ਭੈੜੀਆਂ ਲੱਗਣ ਲੱਗ ਗਈਆਂ।
ਔਰ ਨੂੰਹ ਦੀਆਂ ਰੋਟੀਆਂ ਕਿੱਡੀਆਂ ਸੋਹਣੀਆਂ ਹੁੰਦੀਆਂ, ਚਿੱਟੀਆਂ ਚਿੱਟੀਆਂ ਪੋਲੀਆਂ ਪੋਲੀਆਂ ਹੁੰਦੀਆਂ। ਆਹ ਤਾਂ ਭੈਣਾ ਹੱਡ ਮੱਥੇ ਮਾਰਿਆ ਮੇਰੇ, ਖੰਗਰ ਜਮਾਂ ਜਮਾਂ ਖੰਗਰ ਮੱਥੇ ਮਾਰਿਆ ਭੈਣ ਦਾ, ਦੰਦ ਜੀ ਦੰਦਾਂ ਜੀ ਖੁੱਬੀ ਜਾਂਦੀਆਂ ਅਗਲੇ ਆ ਦੰਦ ਹੀ ਹਿਲਾਤਾ।
ਅੱਜ ਤਾਂ ਤੇਰੇ ਦੰਦ ਹਿੱਲਣੇ ਹੀ ਸੀਗੇ। ਕਿਉਂ ਹੁਣ ਉਸੇ ਦੀਆਂ ਪੱਕੀਆਂ ਖਾ ਲਿਆ ਕਰ, ਮੈਥੋਂ ਤਾਂ ਨੀ ਤੁਹਾਡਾ ਸਿਆਪਾ ਹੁੰਦਾ। ਮੈਂ ਤਾਂ ਤੇਰਾ ਪੈਂਤੀ ਸਾਲ ਕਰਤਾ।
ਆ ਲੈ ਆ, ਮੈਂ ਨਹੀਂ ਖਾਣੀ ਖੂਣੀ।
ਖਾਣੀ ਆ ਖਾ ਲੈ, ਨਹੀਂ ਖਾਣੀ ਤਾਂ ਨਾ ਖਾਵੇ, ਪਈ ਰਵੇ, ਮੈਨੂੰ ਨਹੀਂ ਪਤਾਗਾ।
ਅਰੇ ਸ਼ਾਪਿੰਗ ਜੀ ਵਾਹਵਾ ਹੋ ਗਈ ਹੈ ਨਾ?
ਉਹ ਜਵਾਕ ਦੇ ਕੱਪੜੇ ਲਿਆਉਣੇ ਸੀ ਕਦੋਂ ਦੇ।
ਤੇ ਇੱਕ ਨਾ ਯਾਰ ਮੈਂ ਗੱਲ ਵੀ ਕਰਨੀ ਸੀ।
ਦੱਸੋ।
ਅਹ ਹੁਣ ਆਪਣੀ ਮੈਰਿਜ ਹੋ ਗਈ ਆ ਤੇ ਮਾਤਾ ਨੇ ਨਾ ਵਿਚਾਰੀ ਨੇ ਸਾਰੀ ਉਮਰ ਘੱਟਾ ਹੀ ਢੋਇਆ, ਉਹ ਵਿਚਾਰੀ ਦੇ ਗੋਡੇ ਨਾ ਹੁਣ ਦਰਦ ਕਰਨ ਲੱਗ ਪਏ, ਤੇ ਰਸੋਈ ਤੇ ਨਾ ਤੂੰ ਦੇਖ ਲਿਆ ਕਰ।
ਨਹੀਂ, ਮੈਂ ਸਾਰਾ ਕੰਮ ਕਰ ਹੀ ਲੈਣੀ ਹੁੰਦੀ, ਟੈਨਸ਼ਨ ਨਾ ਲਓ।
ਹਾਂ।
ਮੈਂ ਤਾਂ ਕਰਾਇਆ ਹੀ ਨਹੀਂ ਕਦੇ ਉਹਨਾਂ ਤੋਂ।
ਤੇ ਆਪ ਹੀ ਚੰਗਾ ਉਹਨੂੰ ਮੰਨ ਲਾ ਵੀ ਉਹਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਣਾ ਹੁਣ ਆਪਾਂ।
ਕੋਈ ਨਹੀਂ, ਕੋਈ ਗੱਲ ਨੀ।
ਉਹਦਾ ਆਹ ਕੋਟ ਕਾਟ ਜਿਹੇ ਸੋਹਣੇ ਆ ਗਏ ਸਾਰੇ, ਹੈ ਨਾ?
ਹੂੰ।
ਹੂੰ। ਚੱਲ ਕਰ ਲਾ ਕੰਮ।
ਉਹ ਤੇਰੀਆਂ ਮੱਚੀਆਂ ਸੜੀਆਂ ਜਿਹੀਆਂ ਰੋਟੀਆਂ ਕਾਹਦੀਆਂ ਖਾ ਲਈਆਂ ਮੈਂ? ਭੈਣ ਨੇ ਪਾਦੀ ਆਈ ਜਾਂਦੇ ਆ। ਮੈਂ ਕਰਮੀ ਉਹਨੂੰ ਆਉਣ ਦੇ, ਤੇਜ਼ਾਬ ਦਾ ਕੈਪਸੂਲ ਮੰਗਾਉਣਾ ਯਾਰ, ਉਹ ਤਾਂ ਯਾਰ ਗੈਸ ਨਿਕਲੀ ਜਾਂਦੀ ਹੈ।
ਮੈਂ ਵੀ ਆਖਾਂ ਇੱਥੋਂ ਗੁੜੂ ਗੁੜੂ ਦੀ ਕਾਹਦੀ ਆਵਾਜ਼ ਆਈ ਜਾਂਦੀ, ਤੇਰੇ ਪੱਦਾਂ ਦੀ ਆਵਾਜ਼ ਆਈ ਜਾਂਦੀ ਐਡੀ ਵੱਡੀ।
ਉਹ ਹੋਰ
ਓਹੋ, ਟਿਕਣ ਨੀ ਦਿੰਦਾ, ਕਿਵੇਂ ਸੜੇ ਹਾਣੇ ਭਰਾਈ ਐ।
ਇਹ ਤੇਰੀਆਂ ਰੋਟੀਆਂ ਦਾ ਕਮਾਲ ਆ, ਇਹ ਮੁਸ਼ਕ ਨਹੀਂਗਾ, ਇਹ ਤਾਂ ਵਾਸ਼ਨਾ ਹੈ। ਮੈਨੂੰ ਤਾਂ ਆਇਆ ਨਹੀਂ ਮੁਸ਼ਕ, ਤੈਨੂੰ ਬਾਹਲਾ ਆਉਂਦਾ।
ਹੈਗੀ ਆ ਆਪਣਾ ਹੋਰ ਹੀ ਬੈਠਾ ਗੜੋਂ ਗੜੋਂ ਕਰੀ ਜਾਂਦਾ, ਸਾੜ ਭਰਾਈ ਜਾਂਦਾ, ਬਾਹਰ ਨਿਕਲ ਜਾ, ਮਰ ਜਾ, ਇੱਥੇ ਚੌੜਾ ਹੋਇਆ ਬੈਠਾ।
ਚੌੜਾ ਹੋਇਆ ਬੈਠਾ, ਹੁਣ ਮੈਂ ਕੀ ਕਰਾਂ? ਨਾ ਖਵਾਉਂਦੀ ਉਹੋ ਜਿਹੀਆਂ ਮੱਚੀਆਂ ਸੜੀਆਂ ਹੀ ਰੋਟੀਆਂ ਖਵਾਤੀਆਂ, ਗੜੋਂ ਗੜੋਂ ਜੀ ਹੋਈ ਜਾਂਦੀ ਹੈ ਢਿੱਡ 'ਚ।
ਤੇਰੇ ਤਾਂ ਉੱਠ ਖੜੇ ਢਿੱਡ 'ਚ ਸੂਲ, ਤੂੰ ਨੀ ਹੁਣ ਬਚਦਾ।
ਸੁਣ ਬਚਦਾ
ਮੇਰੀਆਂ ਰੋਟੀਆਂ ਖਾ ਕੇ ਲੜਦੀਆਂ ਤੇਰੇ ਨਾਲ ਗਾਉਂ।
ਰੋਟੀਆਂ ਤੇ ਹੋਰ ਤੂੰ ਕੀ ਪਤਾ ਕਿਵੇਂ ਅੱਧੀਆਂ ਕੱਚੀਆਂ ਅੱਧੀਆਂ ਪੱਕੀਆਂ, ਭੈਣ ਅੱਧੀਆਂ ਖੰਗਰ ਵਰਗੀਆਂ, ਸਮਝ ਹੀ ਨਹੀਂ ਆਈ। ਮੈਂ ਨਾਲੇ ਖਾਈ ਜਾਵਾਂ ਨਾਲੇ ਉਹਨੂੰ ਵੇਖੀ ਜਾਵਾਂ, ਮੱਲੋ ਮੱਲੀ ਮਜਬੂਰੀ 'ਚ ਖਾਣੀਆਂ ਪਈਆਂ ਉਹ।
ਹੁਣ ਤਾਂ ਤੁਹਾਡੇ ਸਾਰਾ ਕੁਝ ਪਸੰਦ ਆਉਣੋਂ ਹਟਦਾ ਜਾਂਦਾ, ਮੇਰਾ ਬਣਿਆ ਵਾ ਰੋਟੀ ਟੁੱਕ ਹੁਣ ਨਹੀਂ ਪਸੰਦ ਆਉਂਦਾ। ਤੁਹਾਡੇ ਨਖਰੇ ਜਿਹੜੇ ਤੁਹਾਡੇ ਚੱਲ ਪਏ, ਹੁਣ ਮੈਂ ਵੇਖੀ ਜਾਂਦੀ ਆ ਬੈਠੀ।
ਉਹ ਚਾਹ ਚੂਹੀ ਕਹਦੇ ਨੂੰਹ ਨੂੰ ਬਣਾ ਲਊਗੀ। ਆ ਗਿਆ ਪੁੱਤ?
ਹੂੰ।
ਠੀਕ ਹੈ,
ਉਹ ਭਾਬੀ।
ਚੰਗੀ ਲੱਗੀ ਕਲਾਸ ਤੇਰੀ?
ਹਾਂ ਹਾਂ, ਤੜਕੇ ਦੀ ਚਾਹ ਹੀ ਨਹੀਂ ਪੀਤੀ ਯਾਰ। ਆ ਭਾਬੀ, ਚਾਹ ਤਾਂ ਬਣਾ ਕੇ ਲਿਆ, ਸਵੇਰ ਦੀ ਚਾਹ ਹੀ ਨਹੀਂ ਨਸੀਬ ਹੋਈ।
ਤੇ ਤੂੰ ਤਾਂ ਕਹਿੰਦਾ ਸੀ ਮੈਂ ਜਾ ਕੇ ਕਾਲਜ ਚੋਂ ਪੀ ਲੂੰਗਾ, ਹੁਣ ਆਹ ਨਸੀਬ ਨਹੀਂ ਹੋਏਗੀ। ਆਹ
ਕੀ ਗੱਲ ਹੋ ਗਈ?
ਓਏ ਉੱਥੇ ਵੀ ਪੀਤੀ ਤਾਂ ਸੀਗੀ, ਤੇਜ਼ਾਬ ਜਿਹਾ ਬਣ ਗਿਆ, ਸੜੀ ਜੀ ਚਾਹ ਸੀਗੀ ਤੜਕੇ ਇੱਕ ਤੇ।
ਲਿਆ ਪੁੱਤ ਚਾਹ।
ਸ਼ੁਕਰ ਆ, ਹੁਣ ਸਾਰੀ ਮਿਲ ਇਹਨੂੰ ਕਹਿੰਦੇ ਆ ਚਾਹ, ਦੇਖ ਲਾ।
ਅੱਛਾ,
ਆ ਪੁੱਤ ਚਾਹ ਬਹੁਤ ਸਵਾਦ ਬਣਾਉਣੀ ਹੈ ਤੂੰ, ਜਿਉਂਦੀ ਵਾਸਦੀ ਰਹਿ।
ਇਹ ਜਮਾਂ ਐ ਦੁੱਧ 'ਚ ਪੱਤੀ ਆ।
ਕੜਵੀ ਜੀ ਬਣਾਉਣੇ ਹੁੰਦੇ ਆਪਾਂ।
ਕੀ ਗੱਲ ਹੋ ਗਈ, ਤੁਸੀਂ ਕਿਵੇਂ ਚਾਹ ਪਿੱਛੇ ਜਿੱਦੀ ਜੇ ਜਾਂਦੇ ਦੋਨੇ ਮਾਂ ਪੁੱਤ? ਤੇ ਕੋਈ ਗੱਲ ਹੋਈ ਆ?
ਸਵੇਰੇ ਚਾਹ ਪਕਾਈ ਸੀ ਨੇ, ਜਮਾਂ ਕਾਲੀ ਕਲੂਟੀ, ਐਡੀ ਕੌੜੀ ਜ਼ਹਿਰ ਵਰਗੀ, ਮੈਂ ਤਾਂ ਚਲਾ ਕੇ ਮਾਰੀ ਇਹਨੂੰ, ਭੋਰਾ ਚਾਹ ਨਹੀਂ ਬਣਾਉਣੀ ਆਉਂਦੀ ਇਹਨੂੰ।
ਹਾਂ,
ਮੰਮੀ ਨੂੰ ਮੈਂ ਕਿਹਾ ਸੀ ਵੀ ਮੈਂ ਬਣਾ ਦਿੰਨੀ ਆ।
ਤੇ ਮੇਰੀ ਗੱਲ ਸੁਣ, ਮੈਂ ਬੁੜੀ ਹੋ ਗਈ ਚਾਹ ਬਣਾਉਂਦੀ ਹੈ, ਤੇਰੇ ਤਾਂ ਚਾਹ ਨਹੀਂ ਪਸੰਦ ਆਉਂਦੀ ਤੇ ਪਿਓ ਦੇ ਰੋਟੀਆਂ ਪਸੰਦ ਆਉਣੋਂ ਹਟ ਗਈਆਂ। ਹੁਣ ਹੈ ਤੁਹਾਨੂੰ ਨਵੀਆਂ ਨੇ ਬਹੂ ਦੀਆਂ ਰੋਟੀਆਂ ਚੰਗੀਆਂ ਲੱਗਦੀਆਂ, ਉਹਦੀ ਚਾਹ ਚੰਗੀ ਲੱਗਦੀ ਹੈ।
ਅੱਜ ਰੋਟੀਆਂ ਨਾ ਇਹਦੀਆਂ ਹੀ ਲਾਈਆਂ।
ਹੈ ਪੀਂਦੇ ਪੀਂਦੇ ਹੁਣ ਤੁਸੀਂ ਆਹ ਭਰਗਲ ਗਏ, ਤੁਹਾਨੂੰ ਕੀਤਾ ਕਰਾਇਆ ਮਿਲ ਜਾਣੀ, ਤੁਹਾਨੂੰ ਨਵੀਂ ਬਹੂ ਦੀਆਂ ਹੀ ਖਾ ਪੀ ਲਿਆ ਕਰੋ ਤੇ ਉੱਥੋਂ ਹੀ ਖਾ ਲਿਆ ਕਰੋ ਰੋਟੀਆਂ। ਮੈਂ ਤਾਂ ਨਾ ਤੁਹਾਨੂੰ ਅੱਜ ਤੋਂ ਬਾਅਦ ਰੋਟੀਆਂ ਪਕਾ ਕੇ ਦੇਵਾਂ ਤੇ ਨਾ ਬਣਾਵਾਂ ਚਾਹ।
ਉਹ ਅਸੀਂ ਐਂ ਚਾਹੁੰਦੇ ਆ ਵੀ ਤੁਸੀਂ ਹੁਣ ਸਾਰੀ ਉਮਰ ਕਰ ਲਿਆ, ਰੈਸਟ ਕਰੋ।
ਬੇਬੇ, ਤੂੰ ਤਾਂ ਨਾ ਜੈਲਸੀ ਕਰਦੀ ਆ ਉਹਦੇ ਤੋਂ, ਭਾਬੀ ਤੋਂ।
ਜੈਲਸ ਨਹੀਂ ਕਰਦੀ ਪੁੱਤ, ਬੁੜੀ ਹੋ ਗਈ ਮੈਂ ਤੇ ਤੁਸੀਂ ਤਾਂ ਮੈਨੂੰ ਅੱਜ ਜਮਾਂ ਹੀ ਨੱਕੋਂ ਬੁੱਲੋਂ ਲਾਹੀ ਜੇ ਤੁਰੇ ਜਾਂਦੇ।
ਓਏ ਕੰਮ ਕੁੰਮ ਦਾ ਕੋਈ ਸ਼ੌਂਕ ਨਹੀਂ ਇਹਨੂੰ, ਮੈਂ ਜਾਣਦਾ, ਇਹਦੀ ਰਾਗ ਰਾਗ ਜਾਣਦਾ ਮੈਂ, ਸਾਰੀ ਉਮਰ ਦੀ ਵਾਹ ਇਹਦੇ ਨਾਲ ਮੇਰੀ।
ਇਹ ਤਾਂ ਸਰੀਕਾ ਕਰਦੀ ਆ ਨੂੰਹ ਨਾਲ ਵੀ ਮੈਨੂੰ ਸਲਾਉਣ, ਮੈਨੂੰ ਐ ਕਹਿਣ। ਤੜਕੇ ਨੇ ਰੋਟੀਆਂ ਦੀ ਜੜ ਕੱਢੀ ਪਈ ਆ, ਤੂੰ ਵੇਖਦੀ ਆ ਉੱਥੇ ਰਸੋਈ 'ਚ ਜਾ ਕੇ ਕੰਨੀਆਂ ਸੜੀਆਂ ਪਈਆਂ, ਵਿਚਾਲੋਂ ਮਚਾਈ ਬੈਠੀ ਐ, ਨਾ ਕੋਈ ਸਬਜ਼ੀ ਚੱਜ ਦੀ ਬਣਾਈ ਐ।
ਪਤਾ ਮੈਨੂੰ।
ਪੁੱਤ, ਤੇ ਸਬਜ਼ੀ ਵੀ ਤੇਰੀ ਮਾਂ ਨੇ ਬਣਾਈ ਨਾ ਅੱਜ?
ਹਾਂ, ਮੈਂ ਤਾਂ ਕਿਹਾ ਸੀ ਵੀ ਮੈਂ ਬਣਾ ਦਿੰਨੀ ਆ।
ਉਹ ਤੂੰ ਰਹਿਣ ਦੇ, ਨਾ ਸਰੀਕਾ ਕਰਿਆ ਕਰ, ਨੂੰਹਾਂ ਨਾਲ ਕਾਹਦੇ ਸਰੀਕੇ ਹੁੰਦੇ ਆ?
ਬੈਠਾ ਕਰ ਤੂੰ ਘਰੇ ਹੁਣ, ਤੂੰ ਬਥੇਰੀ ਬਥੇਰਾ ਟਾਈਮ ਕੰਮ ਕਰ ਲਿਆਗਾ ਤੂੰ।
ਨਾਲੇ ਅਸੀਂ ਤਾਂ ਇਹ ਚਾਹੁੰਦੇ ਵੀ ਤੁਸੀਂ ਰੈਸਟ ਕਰੋ, ਹੁਣ ਸਾਰੀ ਉਮਰ ਕਰ ਲਿਆ।
ਵੇਖ ਕੇ ਨਾ ਸੋਚਦੀ ਐ ਤੇਰਾ ਨੂੰਹ ਤੇ ਤੂੰ ਮੱਚ ਗਈ ਜਾਵਾਂ।
ਹਾਂ,
ਚਾਹ ਕੱਢੀ ਸਵਾਦ ਆ, ਤੂੰ ਪੀਤੀ ਵੀ ਨਹੀਂ।
ਨਾਲੇ ਅਸੀਂ ਤਾਂ ਤੁਹਾਨੂੰ ਪੁੱਛ ਪੁੱਛ ਕੇ ਤਾਂ ਸਾਰਾ ਕੰਮ ਕਰਦੇ ਆ, ਪੁੱਛ ਕੇ ਮੈਂ ਤਾਂ ਸਬਜ਼ੀ ਧਰਦੀ ਹੁੰਦੀ।
ਭਰ ਕੇ ਤਾਂ ਵੇਖ ਘੁੱਟ ਕਿੱਡੀ ਸਵਾਦ ਚਾਹ ਗਈ।
ਮੇਰੇ ਮੇਰੇ ਕਿੱਥੇ ਲੰਘਦੀ ਹੈ?
ਪੀ ਲੋ, ਵਧੀਆ ਬਣੀ ਹੈ ਚਾਹ।
ਤੁਸੀਂ ਮੈਨੂੰ ਪੀਣ ਜੋਗਰੀ ਛੱਡਿਆ ਹੀ ਨਹੀਂ।
ਲੈਚੀ ਵੀ ਪਾਈ ਆ, ਤੁਸੀਂ ਕਿਹਾ ਸੀਗਾ ਲੈਚੀ ਪਾਇਓ।
ਇਹਨੇ ਇਹਨੇ ਆਈ ਮੱਚੀ ਸੜੀ ਰਹਿਣਾ, ਇਹਨੇ ਆਈ ਰਹਿਣਾ ਪੁੱਤ ਸਾਰੀ ਉਮਰ। ਇਹ ਰੋ- ਇਹ ਕੰਮ ਕਿੱਥੋਂ ਕਰ ਲੂ? ਭਾਂਡੇ ਤਾਂ ਮੈਥੋਂ ਮਜਾਉਂਦੀ ਰਹੀ ਐ ਇਹ, ਆਟਾ ਮੈਥੋਂ ਵਧਾਉਂਦੀ ਰਹੀ ਐ ਇਹ।
ਚਲ ਕੋਈ ਨਹੀਂ, ਤੂੰ ਬਥੇਰਾ ਟਾਈਮ ਹੋ ਗਿਆ ਮਾਂ, ਕੋਈ ਨਹੀਂ, ਹੁਣ ਉਹਨੂੰ ਕਰਨ ਦੇ ਭਾਬੀ ਨੂੰ ਕੰਮ।
ਕੰਮ ਕੰਮ ਕਰਨ ਦਾ ਸ਼ੌਂਕ ਐ ਇਹਨੂੰ। ਕੰਮ ਤੈਨੂੰ ਕੰਮ ਕਾਹਦਾ ਸ਼ੌਂਕ ਐ ਇਹਨੂੰ? ਇਹ ਤੇਰੇ ਨਾਲ ਸ਼ਰੀਕਾ ਕਰਦੀ ਐ ਪੁੱਤ, ਹਟ ਜਾ, ਸ਼ਰੀਕਾ ਕਰਨੋਂ ਹਟ ਜਾ।
ਉਹਦੇ ਤਾਂ ਮੈਂ ਸਰੀਕਾ ਕਰਦੀ ਤੇ ਤੈਨੂੰ ਮੈਂ ਭੈੜੀ ਲੱਗਣ ਲੱਗ ਗਈ। ਮੈਂ ਘਰੋਂ ਨਿਕਲ ਜਾਂਦੀ ਐ, ਹੁਣ ਤੁਹਾਡੀਆਂ ਰੋਟੀਆਂ ਵੀ ਪੱਕ ਜਾਂਦੀਆਂ ਤੇ ਤੁਹਾਨੂੰ ਕੀਤੀ ਕਰਾਈ ਚਾਹ ਵੀ ਮਿਲ ਜਾਂਦੀ ਐ। ਤੁਸੀਂ ਮੈਥੋਂ ਕੀ ਕਰਾਉਣਾ ਹੁਣ? ਹੁਣ ਤਾਂ ਕੁੱਤੇ ਲਾ ਕੇ ਕੱਢੇਗਾ ਹੀ ਸਾਰੀ ਉਮਰ ਤਾਂ ਮੈਨੂੰ ਕੱਢਿਆ ਨਾ। ਹੁਣ ਤਾਂ ਤੈਨੂੰ ਰੋਟੀਆਂ ਵੀ ਨਹੀਂ ਪਸੰਦ ਆਉਂਦੀਆਂ, ਚਾਹਾਂ ਵੀ ਨਹੀਂ ਆਉਂਦੀਆਂ। ਚੌੜਾ ਹੋ ਕੇ ਬਹਿ ਜਾਂਦਾ ਇੱਥੇ ਸੜੇ ਸੜੇ ਪੱਦ ਮਾਰਨ ਨੂੰ, ਕਿੱਥੋਂ ਰੋਡਾ ਲਾ ਲਿਆ ਇਹ ਸਾਰੀ ਜ਼ਿੰਦਗੀ ਦਾ।
ਉਹ ਪੁੱਤ ਮੈਨੂੰ ਨਾਲੇ ਤਾਂ ਨਾ ਰੋ- ਤੇਜ਼ਾਬ ਦੀਆਂ ਗੋਲੀਆਂ ਲਿਆ ਕੇ ਦੇ ਤੇ ਐਸ ਗੈਸ ਇਹਦੀਆਂ ਰੋਟੀਆਂ ਖਾ ਕੇ ਨਾ ਤੇ ਮੇਰੇ ਤਾਂ ਗੈਸ ਬਣੀ ਪਈ ਆ ਅੰਦਰ, ਢਿੱਡ ਹੀ ਪਾਟਣ ਤੇ ਹੋਇਆ ਪਿਆ।
ਇਹਨੂੰ ਚੱਜ ਨਹੀਂ ਵੱਜਣੀ ਸਬਜ਼ੀ ਬਣਾਉਣ ਦਾ, ਮਿਰਚਾਂ ਪਾ ਦਿੰਦੀਆਂ ਐ ਇੰਨੀਆਂ ਸਾਰੀਆਂ, ਤਾਂ ਹੀ ਤੇਰਾ ਪੇਟ ਮੱਚੀ ਜਾਂਦਾ ਹੋਣਾ।
ਉਹ ਹੋਰ ਪੁੱਤ, ਮਿਰਚਾਂ ਖਾ ਕੇ ਨਾਲੇ ਤਾਂ ਮੂੰਹ ਮੱਚਦਾ ਤੇ ਅੱਗੇ ਤੁਹਾਨੂੰ ਪਤਾ ਹੀ ਆ ਵੀ ਕੀ ਕੀ ਮੱਚਦਾ ਤੜਕੇ ਵੇਲੇ।
ਹੂੰ ਹੂੰ
ਆਪਣੀ ਵੀਡੀਓ ਵੇਖ ਕੇ ਤੇ ਆਪਣੇ ਹੇਟਰਾਂ ਦੇ ਮੱਚਦੇ ਆ ਕਾਲਜੇ। ਇਹ ਆ ਸਾਡੀ ਸਿੱਖਿਆ, ਜੇ ਕਿਸੇ ਨੂੰ ਬਹੂ ਮਿਲ ਗਈ ਆ ਨਾ ਬਈ ਤੇ ਉਹਨੂੰ ਭਜਾਓ ਨਾ, ਉਹਨੂੰ ਕੰਮ ਕਰਨ ਦਿਓ। ਜੇ ਕਿਸੇ ਨੂੰ ਨੂੰਹ ਮਿਲੀ ਆ ਤੇ ਉਹ ਨੂੰਹ ਨੂੰ ਕੰਮ ਕਰ ਲੈਣ ਦਿਓ।
ਨੂੰਹਾਂ ਦੀ ਕਦਰ ਕਰਿਆ ਕਰੋ। ਜੇ ਆਉਂਦੀਆਂ ਆਉਂਦੀਆਂ ਉਹ ਸਾਰਾ ਤੁਹਾਡਾ ਘਰ ਕਬੀਲਦਾਰੀ ਸਾਂਭਦੀਆਂ ਤਾਂ ਉਹਨਾਂ ਨੂੰ ਸਾਂਭ ਲੈਣ ਦਿਆ ਕਰੋ, ਕਿਉਂਕਿ ਸੱਸਾਂ ਨੇ ਸਾਰੇ ਪਰਿਵਾਰ ਨੇ ਪੂਰੀ ਉਮਰ ਸਾਰੀ ਉਮਰ ਕੰਮ ਕੀਤਾ ਹੁੰਦਾ ਤੇ ਹੁਣ ਜੇ ਨੂੰਹਾਂ ਸਾਰਾ ਕੁਝ ਸੰਭਾਲਦੀਆਂ ਤਾਂ ਉਹਨਾਂ ਨੂੰ ਸੰਭਾਲ ਲੈਣ ਦਿਆ ਕਰੋ। ਇਹਦੇ ਵਿੱਚ ਕੋਈ ਵੀ ਜੈਲਸੀ ਵਾਲੀ ਗੱਲ ਨਹੀਂ ਹੈਗੀ। ਬਸ ਘਰ ਦਾ ਕੰਮ ਕਿਵੇਂ ਕਿਵੇਂ ਕਰਨਾ, ਉਹਦੇ ਵਿੱਚ ਤੁਸੀਂ ਦੱਸ ਸਕਦੇ ਹੁੰਦੇ ਆ ਵੀ ਇਹਨੂੰ ਭਾਈ ਆਏ ਨਹੀਂ ਤੇ ਇਹਨੂੰ ਆਏਂ ਕਰ ਲਓ। ਇਹਦੇ ਵਿੱਚ ਜੈਲਸੀ ਵਾਲੀ ਕੋਈ ਗੱਲ ਨਹੀਂ ਹੁੰਦੀ। ਸਾਰੀਆਂ ਸੱਸਾਂ ਨੂੰ ਤੇ ਸਾਰੇ ਪਰਿਵਾਰਾਂ ਨੂੰ ਬੇਨਤੀ ਆ, ਖੁਸ਼ ਰਿਹਾ ਕਰੋ।
ਤੇ ਵੀਡੀਓ ਸਾਡੀ ਦੱਬ ਕੇ ਸ਼ੇਅਰ ਕਰ ਦਿਓ ਮਿੱਤਰੋ।
ਲਾਈਕ ਜ਼ਰੂਰ ਕਰਨੀ ਹੈ ਵੀਡੀਓ ਸਾਰਿਆਂ ਨੇ,
ਧੰਨਵਾਦ ਜੀ।
ਤੇ ਕਮੈਂਟ ਕਰਕੇ ਜਰੂਰ ਦੱਸੋ ਜੀ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ ਜੀ।
ਹਾਂਜੀ।
ਧੰਨਵਾਦ।
ਫੋਲੋ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ।